ਜੱਥੇਦਾਰ ਸਹਿਬਾਨ ਵੱਲੋਂ ਸੁਖਬੀਰ ਬਾਦਲ ਅਤੇ ਉਲਦੇ ਸਾਥੀਆਂ ਖਿਲਾਫ ਕੀਤੀ ਗਈ ਕਾਰਵਾਈ ਨੂੰ ਲੈ ਕੇ ਵੱਖ-ਵੱਖ ਲੋਕਾਂ ਦੇ ਵੱਲੋਂ ਸਵਾਲ ਲੈ ਜਿਹੜੇ ਉ ਚੁੱਕੇ ਜਾ ਰਹੇ ਨੇ ਧਾਰਮਿਕ ਸਜ਼ਾ ਨੂੰ ਲੈ ਕੇ ਵੀ ਸਵਾਲ ਲੈ ਜਿਹੜੇ ਉ ਚੁੱਕੇ ਜਾ ਰਹੇ ਨੇ ਅਤੇ ਸਖਤ ਸਜ਼ਾ ਲਾਉਣ ਨੂੰ ਲੈ ਕੇ ਵੀ ਕਈ ਲੋਕ ਨੇ ਜਿਹੜੇ ਉਹ ਮੰਗ ਕਰ ਚੁੱਕੇ ਨੇ ਤਾਂ ਸੁਖਬੀਰ ਬਾਦਲ ਨੂੰ ਮਾਫੀ ਦਿੱਤੇ ਜਾਣ ਦੇ ਵਿਰੋਧ ਦੇ ਵਿੱਚ ਜੱਥੇਦਾਰ ਸਹਿਬਾਨ ਦੇ ਪੁਤਲੇ ਸਾੜੇ ਗਏ ਨੇ ਗੁਰਮਤ ਵਿਦਿਆਲਾ ਦਮਦਮੀ ਟਕਸਾਲ ਜਥਾ ਪਿੰਡਰਾ ਮੈਤਾ ਅਜਨਾਲਾ ਦੇ ਵਿਦਿਆਰਥੀਆਂ ਦੇ ਵੱਲੋਂ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਬੇਅਦਬ ਵਿਧਿਆਕਤਨਾਵਾਂ ਗੋਲੀ ਕਾਣਾ ਸ਼੍ਰੀ ਗੁਰਗਨ ਸਾਹਿਬ ਜੀ ਦੇ ਸਰੂਪ ਚੋਰੀ ਹੋਣ ਅਤੇ ਹੋਰ ਪੰਥਕ ਮਸਲਿਆਂ ਨੂੰ ਲੈ ਕੇ ਅਕਾਲੀ ਲੀਡਰਸ਼ਿਪ ਦੇ ਉੱਤੇ ਵੱਡੇ ਸਵਾਲ ਇਹ ਜਿਹੜੇ ਉਹ ਖੜੇ ਕੀਤੇ ਗਏ ਨੇ ਤਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਅਮਰੀਕ ਸਿੰਘ ਅਜਨਾਲਾ ਦੇ ਵੱਲੋਂ ਵੱਡੇ ਨਿਸ਼ਾਨੇ ਨੇ ਜਿਹੜੇ ਉਹ ਅਕਾਲੀ ਲੀਡਰਾਂ ਤੇ ਸਾਦੇ ਗਏ ਨੇ ਨਾਲ ਹੀ ਜਥੇਦਾਰ ਸਹਿਬਾਨ ਦੇ ਵੱਲੋਂ ਕੀਤੀ ਗਈ ਕਾਰਵਾਈ ਨੂੰ ਲੈ ਕੇ ਵੀ ਵੱਡੇ ਸਵਾਲ ਇਹ ਜਿਹੜੇ ਉਹ ਖੜੇ ਕੀਤੇ ਗਏ ਨੇ ਤਾਂ ਕੀ ਕੁਝ ਕਹਿਣਾ ਹੈ ਭਾਈ ਅਮਰਿਕ ਸਿੰਘ ਜਨਾਲਾ ਦਾ ਆਓ ਦੇਖਦੇ ਹਾਂ ਕਮੇਟੀ ਵੱਲੋਂ ਬਣਾਏ ਗਏ ਪੰਥ ਦੇ ਗਦਾਰ ਜਥੇਵਾਰਾਂ ਵੱਲੋਂ ਸਖਬੀਰ ਬਾਦਲ ਅਤੇ ਉਹਨਾਂ ਦੇ ਜੁੰਡਲੀ ਨੂੰ ਮਾਫੀ ਦੇਣ ਦਾ ਬਹੁਤ ਵੱਡਾ ਅਪਰਾਧ ਅਪਰਾਧ ਕੀਤਾ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਇਹਨਾਂ ਦੀ ਸਰਕਾਰ ਦੌਰਾਨ ਵਿਅਦਬੀ ਹੋਏ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ ਆਪਣੇ ਆਪ ਨੂੰ ਇਹ ਪੰਥਕ ਦਾਵਾ ਕਰਦੇ ਆ 2 ਸਾਲ ਦਾ ਸਮਾਂ ਵਿਅਦਬੀ ਹੋਣ ਤੋਂ ਬਾਅਦ ਇਹਨਾਂ ਨੇ ਸਤਾ ਦਾ ਆਨੰਦ ਮਾਣਿਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਿਹੜੀ ਚੋਰੀ ਹੋਈ ਆ ਉਹਨਾਂ ਨੂੰ ਖੁਰਦ-ਬੁਰਦ ਕੀਤਾ ਦੋਸ਼ੀਆਂ ਨੂੰ ਆਪਣੇ ਖੰਭਾ ਥਲੇ ਲੁਕਾ ਕਰਕੇ ਰੱਖਿਆ ਹੈ 90 ਦਾ ਸਮਾ ਸੁਖਬੀਰ ਬਾਦਲ ਦੇ ਸਮੇਤ ਉਹਦੀ ਜੁੰਡਨੀ ਨੇ ਆਪਣਾ ਅਪਰਾਧ ਕਬੂਲਿਆ ਹੀ ਨਹੀਂ ਮੰਨਿਆ ਹੀ ਨਹੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕਰਕੇ ਇੱਕ ਇੱਕ ਅਪਰਾਧ ਉਹਨਾਂ ਨੇ ਮੰਨਿਆ ਪਰ ਜਦੋਂ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਕਰਦਾ ਜਾਂ ਕਰਵਾਉਂਦਾ ਜਾਂ ਉਹਨਾਂ ਨੂੰ ਸ਼ਹਿ ਦਿੰਦਾ ਗੁਰਮਖੋ ਉਸ ਬੰਦੇ ਨੂੰ ਕਦੇ ਵਾਸਤੇ ਮਾਫੀ ਨਹੀਂ ਦਿੱਤੀ ਜਾਂਦੀ ਅਸੀਂ ਸਾਡੇ ਦਿਲਾਂ ਦੇ ਅੰਦਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕੀਤੀ ਬਿਆਦਵੀ ਦਾ ਦੋਸ਼ ਆ ਇਹਨਾਂ ਨੇ ਦੋਸ਼ੀਆਂ ਨੂੰ ਮੁਕਤ ਕੀਤਾ ਦੋਸ਼ੀਆਂ ਨੂੰ ਬਰੀ ਕੀਤਾ ਬਹੁਤ ਵੱਡਾ ਅਪਰਾਧ ਕੀਤਾ ਸਿੱਖ ਪੰਥ ਦੇ ਹਿਰਦੇ ਵਲੁੰਧਰੇ ਆ ਇਸ ਦੁੱਖ ਨੂੰ ਯਾਰ ਕਰਦੇ ਹੋਇਆਂ ਹਰਪ੍ਰੀਤ ਸਿੰਘ ਰਗਵੀਰ ਸਿੰਘ ਤੇ ਸੁਲਤਾਨ ਸਿੰਘ ਅਸੀਂ ਉਹਨਾਂ ਦੇ ਪੁੱਤਲੇ ਸਾੜੇ ਆ ਜਾਗਦੀ ਜ਼ਮੀਰ ਵਾਲੇ ਸਿੱਖਾਂ ਨੂੰ ਆਪਣੇ ਵੱਲੋਂ ਬੇਨਤੀ ਕਰਦਾ ਹਾਂ ਕਿ ਇਹ ਫੈਸਲੇ ਦਾ ਹਰ ਸ਼ਹਿਰ ਵਿੱਚ ਹਰ ਕਸਬੇ ਵਿੱਚ ਹਰ ਨਗਰ ਵਿੱਚ ਵਿਰੋਧ ਕਰਨਾ ਚਾਹੀਦਾ ਤਾਂ ਕਿ ਜਿਵੇਂ ਪਹਿਲਾਂ ਇਹਨਾਂ ਸਰਸੇ ਵਾਲੇ ਨੂੰ ਮਾਫੀ ਦਿੱਤੀ ਸੀ ਪਰ ਸੰਗਤਾਂ ਦੇ ਰੋਸ ਨੂੰ ਨਾ ਸਹਾਰਦਿਆਂ ਅੱਗੇ ਨਾ ਟਿਕਦਿਆਂ ਹੋਇਆਂ ਉਸ ਫੈਸਲੇ ਨੂੰ ਵਾਪਸ ਲੈਣਾ ਪਿਆ ਮੈਂ ਦੇਸ਼ਾਂ ਅਤੇ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹ ਇਹ ਜਿਹੜਾ ਇਹਨਾਂ ਨੇ ਫੈਸਲਾ ਕੀਤਾ ਆਪਾਂ ਪੂਰ ਜ਼ੋਰ ਇਸੇ ਤਰ੍ਹਾਂ ਇਹਨਾਂ ਦਾ ਵਿਰੋਧ ਕਰਕੇ ਵਿਰੋਧ ਨਹੀਂ ਅਸਲੀਅਤ ਆ ਸਤ ਨੂੰ ਲੋਕਾਂ ਦੇ ਸਾਹਮਣੇ ਲਿਆ ਕਰਕੇ ਆਪਾਂ ਇਸ ਫੈਸਲੇ ਦਾ ਵਿਰੋਧ ਕਰੀਏ ਤਾਂ ਕਿ ਇਹਨਾਂ ਨੂੰ ਇਹ ਫੈਸਲਾ ਜਿਹੜਾ ਕੀਤਾ ਗਲਤ ਫੈਸਲਾ ਇਹਨੂੰ ਵਾਪਸ ਲੈਣਾ ਪਵੇ ਅੱਜ ਦਾ ਸਾਡਾ ਇਹ ਰੋਸ ਮਾਰਤਿਆ